ਰੋਟਰੀ ਰੋਇਲ ਕਲੱਬ ਪਾਤੜਾਂ ਵੱਲੋਂ ਅੱਜ ਇੱਕ ਖੂਨਦਾਨ ਕੈਂਪ ਲਾਇਆ ਗਿਆ। ਇਹ ਕੈਂਪ ਭਗਵਾਨ ਹੈਲਥ ਕੇਅਰ ਸੈਂਟਰ ਦੇ ਉੱਪਰ ਲਾਇਆ ਗਿਆ, ਜਿੱਥੇ ਕਿ ਬਲੱਡ ਦੇਣ ਵਾਲੇ ਦਾਨੀ ਸੱਜਣਾ ਦੀ ਵੀ ਕਾਫੀ ਵੱਡਾ ਇੱਥੇ ਜਮਾਵੜਾ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਉਹਨਾਂ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਹੈ, ਉੱਥੇ ਹੀ ਕਲੱਬ ਵੱਲੋਂ ਜਿਹੜੇ ਦਾਨੀ ਸੱਜਣ ਨੇ ਉਹਨਾਂ ਵਾਸਤੇ ਦੁੱਧ, ਫਰੂਟ ਅਤੇ ਪਨੀਰ ਦਾ ਪ੍ਰਬੰਧ ਖਾਸ ਤੌਰ ਤੇ ਕੀਤਾ ਗਿਆ ਹੈ, ਕਿਉਂਕਿ ਇਸ ਵਕਤ ਜਿਹੜਾ ਕਿ ਬਲੱਡ ਦੇਣ ਵਾਲੇ ਦਾਨੀ ਸੱਜਣਾ ਦੀ ਵੀ ਕਾਫੀ ਵੱਡੀ ਭੀੜ ਦੇਖਣ ਨੂੰ ਮਿਲ ਰਹੀ ਹੈ। ਇਹ ਉਹਨਾਂ ਨੇ ਦੱਸਿਆ ਕਿ ਜਿਹੜੇ ਰੋਟਰੀ ਕਲੱਬ ਰੋਇਲ ਦੇ ਸਾਬਕਾ ਪ੍ਰਧਾਨ ਨੇ ਰਾਜੇਸ਼ ਗਰਗ, ਉਹਨਾਂ ਦੇ ਪਿਤਾ ਦੀ ਯਾਦ ਵਿੱਚ ਲਾਇਆ ਗਿਆ ਹੈ। ਪ੍ਰਧਾਨ ਜੀ, ਅੱਜ ਜਿਹੜਾ ਰੋਟਰੀ ਕਲੱਬ ਵੱਲੋਂ ਕੈਂਪ ਲਾਇਆ ਹੋਇਆ ਇਹ ਬਲੱਡ ਕੈਂਪ, ਕਿੰਨਾ ਕੁ ਟੀਚਾ ਔਰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੂਗਾ ਇਹ?
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਸਵਰਗੀ ਲਾਲਾ ਹਰਬੰਸ ਗਰਗ ਜੀ ਦੀ ਯਾਦ ਵਿੱਚ ਜਿਹੜਾ ਬਲੱਡ ਕੈਂਪ ਲਗਵਾ ਰਹੇ ਹਾਂ। ਇਹ ਅੱਜ ਅਸੀਂ 9 ਵਜੇ ਸਵੇਰੇ ਸ਼ੁਰੂ ਕਰਕੇ 2 ਵਜੇ ਤੱਕ ਅਸੀਂ ਇਹਦਾ ਜਿਹੜਾ ਬਲੱਡ ਯੂਨਿਟ ਜਿਹੜੇ ਡੋਨੇਟ ਕਰਨ ਵਾਲੇ ਆ, ਅੱਜ ਡੋਨੇਟ ਕਰਵਾਵਾਂਗੇ। ਤੇ ਜਿਹੜੀ ਸਾਡੀ ਅੱਜ ਦੀ ਟੀਮ ਹੈ, ਰਜਿੰਦਰਾ ਹਸਪੀਟਲ ਪਟਿਆਲਾ ਵੱਲੋਂ ਜਿਹੜੀ ਅੱਜ ਸਾਡੀ ਬਲੱਡ ਡੋਨੇਸ਼ਨ ਦੀ ਟੀਮ ਆਈ ਹੋਈ ਹੈ। ਤੇ ਅੱਜ ਅਸੀਂ ਸਾਰੇ ਜਿਹੜੇ ਟੀਮ ਮੈਂਬਰ ਹੈ, ਵੱਧ ਤੋਂ ਵੱਧ ਅਸੀਂ ਆਪਣੇ ਜਿਹੜੇ ਡੋਨਰ ਹੈ, ਉਹਨਾਂ ਨੂੰ ਕਰਕੇ ਦੇਵਾਂਗੇ ਜੀ।
ਸਮੇਂ ਤੇ ਕੈਂਪ ਲਾਉਂਦੇ ਹੋ, ਕਿਸ ਤਰ੍ਹਾਂ ਦਾ ਅੱਜ ਜਿਹੜਾ ਰੁਝਾਨ ਹੈ ਤੁਹਾਡਾ ਦੇਖਣ ਨੂੰ ਮਿਲਿਆ?
ਹਾਂਜੀ, ਨਮਸਕਾਰ ਜੀ। ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਦੇ ਵੱਲੋਂ ਮੈਂ ਆਪਣੇ ਪਿਤਾ ਜੀ ਦੀ ਯਾਦ ਵਿੱਚ ਦੂਜੀ ਬਰਸੀ ਤੇ ਇਹ ਤੀਜਾ ਬਲੱਡ ਡੋਨੇਟ ਕੈਂਪ ਲਾਉਣ ਜਾ ਰਹੇ ਹਾਂ। ਇਹ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਡੋਨਰ ਨੇ, ਜਿਵੇਂ ਲਾਸਟ ਈਅਰ ਵੀ ਅਸੀਂ 9900 ਦੇ ਕਰੀਬ, ਇਸ ਵਾਰ ਵੀ ਸਾਨੂੰ ਉਮੀਦ ਹੈ ਵੀ 100 ਤੋਂ 120 ਡੋਨਰ ਇਸ ਕੈਂਪ ਵਿੱਚ ਜ਼ਰੂਰ ਪਹੁੰਚਣਗੇ। ਜਿਹੜੀ ਇਹ ਟੀਮ ਹੈ, ਇਹ ਰਜਿੰਦਰਾ ਹਸਪੀਟਲ ਦੀ ਟੀਮ ਹੈ, ਜਿਹੜੇ ਅੱਗੇ ਜਿਹੜੇ ਵੀ ਇਹ ਆਪਣਾ ਖੂਨ ਇਕੱਤਰ ਕਰਦਾ ਹੈ। ਇਹ ਇੱਕ ਥੈਲਸੀਮੀਆ ਪੀੜਤ ਬੱਚਿਆਂ ਨੂੰ ਇਹ ਖੂਨ ਚੜ੍ਹਦਾ ਹੈ ਤੇ ਅੱਗੇ ਕੋਈ ਵੀ ਜਿੱਥੇ ਵੀ ਇਹਨਾਂ ਨੂੰ ਕੋਈ ਐਕਸੀਡੈਂਟਲ ਕੇਸ ਮਿਲਦਾ ਹੈ, ਉਸ ਵਿੱਚ ਇਹ ਲੋਕਾਂ ਦੀਆਂ ਜਾਨਾਂ ਬਚਾ ਕੇ ਇਹ ਅਸੀਂ ਕੈਂਪ ਦੇ ਰੂਪ ਵਿੱਚ ਇਹਨਾਂ ਦਾ ਸਹਿਯੋਗ ਦਿੰਦੇ ਹਾਂ।
ਇਹ ਜਿਹੜੀ ਤੁਹਾਡੀ ਟੀਮ ਹੈ, ਕਿੱਥੋਂ, ਕਿਹੜੇ ਹਸਪਤਾਲ ਦੇ ਵਿੱਚੋਂ ਆਈ ਹੈ ਔਰ ਕਿੰਨਾ ਕੁ ਟੀਚਾ ਅੱਜ ਜਿਹੜਾ, ਕਿਸ ਤਰ੍ਹਾਂ ਦਾ ਰੋਟਰੀ ਕਲੱਬ ਰੋਇਲ ਪਾਤੜਾਂ ਵੱਲੋਂ ਇਹਨਾਂ ਦਾ ਸਹਿਯੋਗ ਹੈ?
ਰੋਟਰੀ ਕਲੱਬ ਜਿਹੜਾ ਹੈ ਪਾਤੜਾਂ ਹੈ ਜੀ, ਇਹ ਸਾਡੇ ਵਨ ਆਫ the best ਸਾਡੇ ਆਰਗੇਨਾਈਜ਼ਰ ਦੇ ਵਿੱਚੋਂ ਕੈਂਪ ਆਰਗੇਨਾਈਜ਼ਰ ਹੈ। ਇਹ ਜਦੋਂ ਵੀ ਬਲੱਡ ਦੀ ਸਾਨੂੰ ਅਸੀਂ ਸਾਡੀ ਟੀਮ ਜਿਹੜੀ ਰਜਿੰਦਰਾ ਹਸਪੀਟਲ ਪਟਿਆਲਾ ਜਿਹੜਾ ਬਲੱਡ ਸੈਂਟਰ ਹੈ, ਉੱਥੋਂ ਅਸੀਂ ਕਲੈਕਟ ਕਰਨਾ ਹੈ। ਅੱਜ ਦਾ ਜਿਹੜਾ ਟਾਰਗੇਟ ਹੈ 125 ਤੋਂ 150 ਦੇ ਕਰੀਬ ਹੈਗਾ ਹੈ। ਇਹਨਾਂ ਦਾ ਬਹੁਤ ਇਹ ਸਾਡੇ ਨਾਲ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਜੁੜੇ ਜੁੜੇ ਹੈ ਜੀ। ਇਹਨਾਂ ਦਾ ਲਗਾਤਾਰ ਨਿਰੰਤਰਤਾ ਨਾਲ ਕੈਂਪ ਲਗਾਉਂਦੇ, ਜਦੋਂ ਵੀ ਬਲੱਡ ਦੀ ਸ਼ਾਰਟੇਜ ਹੁੰਦੀ ਹੈ, ਇਹਨਾਂ ਦਾ ਹਮੇਸ਼ਾ ਬੜਾ ਪੋਜ਼ਿਟਿਵ ਰਿਸਪੌਂਸ ਰਿਹਾ ਹੈ ਤੇ ਇਹ ਹਮੇਸ਼ਾ ਇਹ ਵੱਧ ਚੜ੍ਹ ਕੇ ਪੂਰੇ ਸਮਰਪਣ ਭਾਵ ਨਾਲ ਜਿਹੜਾ ਇਹ ਕੈਂਪ ਲਗਾਉਂਦੇ ਹੈ।
ਇਹ ਜਿਹੜਾ
ਆਇਓ ਬੱਬਲ ਜੀ।
ਹੋ ਜਾ ਨਾਲ ਬੱਬਲ। ਹੋ ਗਈ। ਇਹ ਤਾਂ ਬੋਲਦਾ ਤੇ ਨਹੀਂ, ਮਾੜਾ ਜਿਹਾ ਬਾਈਟ ਲੈ ਲਓ ਇਹਨਾਂ ਦੀ।
ਹਾਂ, ਵਾਈਲਡ।
ਤੁਸੀਂ ਕਿਸਾਨ ਜਥੇਬੰਦੀ ਨਾਲ ਜੁੜੇ ਹੋਏ ਆ, ਅਹੁਦੇਦਾਰ ਹੋ, ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਸੀਂ ਵੀ ਬਲੱਡ ਦੇਣ ਆਏ ਇੱਥੇ ਕੈਂਪ ਦੇ ਵਿੱਚ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਮੈਂ ਯਾਦਵਿੰਦਰ ਸਿੰਘ ਬੋਰੜ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜ਼ਿਲ੍ਹਾ ਆਗੂ। ਕਿਉਂਕਿ ਆਪਾਂ ਜਦੋਂ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੁੰਦਾ, ਹਰ ਇੱਕ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਹੈ ਵੀ ਖੂਨਦਾਨ ਮਹਾ ਕਲਿਆਣ। ਸਾਡਾ ਜਿਹੜਾ ਇਹ ਖੂਨ ਦਿੱਤਾ ਹੋਇਆ ਕਤਰਾ ਕਿਸੇ ਦੀ ਜੀਵਨ ਦੇ ਦਾਨ ਦੇ ਵਿੱਚ ਕੰਮ ਆ ਸਕੇ। ਅਸੀਂ ਇਹ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਵੀ ਵੱਧ ਤੋਂ ਵੱਧ ਜਿੰਨਾ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਖੂਨਦਾਨ ਮਹਾ ਕਲਿਆਣ ਕਰ ਸਕੀਏ, ਅਸੀਂ ਵੱਧ ਤੋਂ ਵੱਧ ਇਹ ਤਕਰੀਬਨ ਜਦੋਂ ਵੀ ਸਾਨੂੰ ਇਹਨਾਂ ਦਾ ਲਾਇਨਜ਼ ਕਲੱਬ ਵਾਲਿਆਂ ਵੱਲੋਂ ਕੋਈ ਵੀ ਇੱਥੇ ਪਾਤੜਾਂ ਏਰੀਆ ਦੇ ਵਿੱਚ ਲੱਗਦਾ ਤਾਂ ਸਾਨੂੰ ਇਹ ਬੁਲਾਉਂਦੇ ਨੇ। ਅਸੀਂ ਹਰ ਤਰ੍ਹਾਂ ਦੀ ਵਾਰ ਇਹਨਾਂ ਦਾ ਸਹਿਯੋਗ ਦੇ ਕੇ ਅਸੀਂ ਵੱਖ-ਵੱਖ ਬੰਦੇ ਵੀ ਵੱਧ ਤੋਂ ਵੱਧ ਲੈ ਕੇ ਆਉਂਦੇ ਹਾਂ ਤੇ ਹੋਰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿੰਨਾ ਵੱਧ ਤੋਂ ਵੱਧ ਦੇ ਸਕੀਏ ਆਪਾਂ ਖੂਨਦਾਨ ਦੇ ਕੇ, ਤਾਂ ਕਿ ਕਿਸੇ ਦੀ ਜ਼ਿੰਦਗੀ ਆਪਣੀ ਬਚ ਸਕੇ।
ਤੁਸੀਂ ਪਹਿਲੀ ਵਾਰੀ ਇੱਥੇ ਬਲੱਡ ਦਾਨ ਕੀਤਾ, ਪਹਿਲਾਂ ਵੀ ਕੀਤਾ ਜੀ?
ਨਹੀਂ, ਮੈਂ ਤਾਂ ਬਹੁਤ ਵਾਰੀ, ਤਕਰੀਬਨ ਲਾ ਲਓ ਵੀ 6-7 ਵਾਰੀ ਇੱਕ ਸਾਲ ਦੇ ਵਿੱਚ ਦੇ ਦਿੰਦਾ ਜੀ। ਇਹਦਾ ਕੋਈ ਇਹਦੇ ਨਾਲ ਫਰਕ ਨਹੀਂ, ਬਾਡੀ ਨੂੰ ਕੋਈ ਫਰਕ ਨਹੀਂ ਪੈਂਦਾ, ਤਕਰੀਬਨ ਨਾਲ ਦੀ ਨਾਲ 20-22 ਘੰਟਿਆਂ ਦੇ ਵਿੱਚ ਉਨੀ ਪੂਰਾ ਹੋ ਜਾਂਦਾ।
ਸਮੇਂ-ਸਮੇਂ ਤੇ ਤੁਸੀਂ ਵੀ ਸਹਿਯੋਗ ਕਰਦੇ ਰਹਿੰਦੇ ਹੋ ਕਿਸੇ ਜਿਸ ਤਰ੍ਹਾਂ ਰੋਟਰੀ ਕਲੱਬ ਰੋਇਲ ਵੱਲੋਂ ਅੱਜ ਕੈਂਪ ਲਾਇਆ ਗਿਆ ਹੈ, ਕਿਸ ਤਰ੍ਹਾਂ ਦਾ ਸਹਿਯੋਗ ਤੁਹਾਡੇ ਵੱਲੋਂ ਹੋਇਆ ਔਰ ਤੁਹਾਡੇ ਇੱਥੇ ਜਿਹੜੇ ਕਿ ਕੈਂਪ ਲੱਗਾ ਹੋਇਆ, ਕਿਹੜੀ ਕਿਹੜੀ ਟੀਮਾਂ ਆਈਆਂ ਔਰ ਕਿਸ ਤਰ੍ਹਾਂ ਤੁਹਾਡਾ ਸਹਿਯੋਗ?
ਹਾਂਜੀ, ਨਮਸਕਾਰ, ਮੈਂ ਰੋਗ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ 'ਤੇ। ਅਤੇ ਇਹ ਜੋ ਕੈਂਪ ਹੈਗਾ, ਇਹ ਆਪਣੇ ਗਰਗ ਫਰਨੀਚਰ ਜੀ ਦੇ ਪਿਤਾ ਜੀ ਦੀ ਯਾਦ ਵਿੱਚ ਲਗਾਇਆ ਗਿਆ ਹੈ ਅਤੇ ਇਹ ਬਲੱਡ ਕੈਂਪ ਰਜਿੰਦਰਾ ਹਸਪਤਾਲ ਵੱਲੋਂ ਜਿਹੜੀ ਟੀਮ ਹੈ ਉਸ ਦੁਆਰਾ ਲਗਾਇਆ ਜਾ ਰਿਹਾ ਹੈ ਅਤੇ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਇੱਥੇ ਆ ਕੇ ਖੂਨਦਾਨ ਦਾਨ ਦਿਓ ਤਾਂ ਜੋ ਲੋੜਵੰਦ ਮਰੀਜ਼ ਨੇ ਉਹਨਾਂ ਨੂੰ ਆਪਾਂ ਖੂਨ ਦੇ ਸਕੀਏ।
ਕਾਫੀ ਉਪਰਾਲਾ ਹੈ ਤੁਹਾਡਾ, ਸਮੇਂ-ਸਮੇਂ ਤੇ ਤੁਸੀਂ ਕੈਂਪ ਲਾਉਂਦੇ ਰਹਿੰਦੇ ਹੋ। ਅੱਜ ਜਿਹੜਾ ਕੈਂਪ ਕਿੰਨੇ ਵਜੇ ਤੋਂ ਔਰ ਕਿੰਨੀ ਕੁ ਆਉਣ ਦੀ ਸੰਭਾਵਨਾ ਹੈ ਇੱਥੇ ਜਿਹੜੇ ਯੂਨਿਟ?
ਇਹ ਜੋ ਕੈਂਪ ਹੈ 9 ਤੋਂ ਲੈ ਕੇ 2 ਵਜੇ ਦੇ ਵਿਚਕਾਰ ਰੱਖਿਆ ਗਿਆ ਹੈ ਅਤੇ ਸਾਡਾ ਜਿਹੜਾ ਟੀਚਾ ਹੈ 100 ਯੂਨਿਟਾਂ ਇਕੱਤਰ ਕਰਨ ਦਾ ਹੈ।
ਕਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਲੋਕਾਂ ਦਾ ਸਹਿਯੋਗ ਬਹੁਤ ਵਧੀਆ ਮਿਲ ਰਿਹਾ ਹੈ ਅਤੇ ਪਹਿਲਾਂ ਵੀ ਬਹੁਤ ਵਧੀਆ ਮਿਲਦਾ ਹੈ ਲੋਕਾਂ ਦਾ। ਸਾਰੇ ਵੀਰ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਮਾਣ ਅਤੇ ਪਿਆਰ ਬਖਸ਼ਣ ਲਈ।
ਜਿੱਥੇ ਆਮ ਲੋਕ ਆਉਂਦੇ ਆ, ਉੱਥੇ ਅੱਜ ਕਿਸਾਨ ਜਥੇਬੰਦੀ ਵੱਲੋਂ ਵੀ ਆ ਕੇ ਉਹਨਾਂ ਨੇ ਵੀ ਬਲੱਡ ਇੱਥੇ ਦਾਨ ਕੀਤਾ ਹੈ।
ਹਾਂਜੀ, ਸਾਡੇ ਨਾਲ ਬਹੁਤ ਹੀ ਜਥੇਬੰਦੀਆਂ ਜੁੜੀਆਂ ਹੋਈਆਂ ਨੇ ਅਤੇ ਜਿਨ੍ਹਾਂ ਵਿੱਚ ਆਪਣੇ ਕਿਸਾਨ ਯੂਨੀਅਨ ਵਾਲੇ ਵੀ ਆ ਕੇ ਇੱਥੇ ਬਲੱਡ ਡੋਨੇਟ ਕਰਕੇ ਗਏ ਨੇ ਅਤੇ ਹੋਰ ਵੀ ਕਲੱਬ ਵਾਸੀਆਂ ਨੂੰ ਸੁਨੇਹਾ ਦਿੱਤਾ ਗਿਆ ਵੀ ਤੁਸੀਂ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓ।